ਸਤਿ ਸ਼੍ਰੀ ਅਕਾਲ ਜੀ, Punjab News Bulletin ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਇੰਦਰਜੀਤ ਸਿੰਘ ਟਿਵਾਣਾ ਸਵਾਗਤ ਕਰਦਾ ਹਾਂ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਅੱਜ ਦੀਆਂ ਮੁੱਖ ਸੁਰਖੀਆਂ ਤੋਂ। ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਕਾਂਗਰਸੀ ਲੀਡਰਾਂ ਦੀਆਂ ਵਰਕਰਾਂ ਨਾਲ ਮੀਟਿੰਗਾਂ। ਪੰਜਾਬ ਦੇ ਇੰਚਾਰਜ ਦਵਿੰਦਰ ਯਾਦਵ ਨੇ ਵਰਕਰਾਂ ਨਾਲ ਕੀਤੀ ਵਿਚਾਰ ਚਰਚਾ। ਵਰਕਰਾਂ ਨੇ ਹਿੰਦੂ ਲੀਡਰ ਨੂੰ ਟਿਕਟ ਦੇਣ ਦੀ ਕੀਤੀ ਮੰਗ। ਮੀਟਿੰਗ ਵਿੱਚ ਹੋਇਆ ਹੰਗਾਮਾ। ਮਸ਼ਹੂਰ ਬਲਾਗਰ ਭਾਨਾ ਸਿੱਧੂ ਦੀਆਂ ਮੁਸ਼ਕਲਾਂ ਵਧੀਆਂ। ਭਾਨਾ ਸਿੱਧੂ ਤੇ ਇੱਕ ਹੋਰ ਕੇਸ ਹੋਇਆ ਦਰਜ। ਪੁਲਿਸ ਨੇ ਅਦਾਲਤ ਵਿੱਚ ਕੀਤਾ ਪੇਸ਼। ਅਦਾਲਤ ਨੇ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਵਿੱਚ ਭੇਜਿਆ ਭਾਨਾ ਸਿੱਧੂ। ਵਿਰੋਧੀਆਂ ਵੱਲੋਂ ਈਡੀ ਤੇ ਲੱਗ ਰਹੇ ਇਲਜ਼ਾਮਾਂ ਵਿਚਕਾਰ ਈਡੀ ਨੇ ਭਾਜਪਾ ਲੀਡਰ ਤੇ ਹੀ ਕੀਤੀ ਕਾਰਵਾਈ। ਈਡੀ ਦੇ ਨਿਸ਼ਾਨੇ ਤੇ ਪੰਜਾਬ ਭਾਜਪਾ ਦੇ ਮੀਤ ਪ੍ਰਧਾਨ ਅਰਵਿੰਦ ਖੰਨਾ। ਈਡੀ ਨੇ ਅਰਵਿੰਦ ਖੰਨਾ ਨੂੰ ਤੀਹ ਜਨਵਰੀ ਤੱਕ ਪੇਸ਼ ਹੋਣ ਦੇ ਸੰਮਣ ਕੀਤੇ ਜਾਰੀ। ਬਿਕਰਮ ਮਜੀਠੀਆ ਦੇ ਕਰੀਬੀਆਂ ਨੂੰ ਐਸਆਈਟੀ ਨੇ ਸੰਮਣ ਕੀਤੇ ਜਾਰੀ। ਡਰੱਗ ਮਾਮਲੇ ਦੀ ਪੁੱਛਗਿੱਛ ਲਈ ਚਾਰ ਵਿਅਕਤੀਆਂ ਨੂੰ ਕੀਤਾ ਤਲਬ। ਇਸ ਤੋਂ ਪਹਿਲਾਂ ਬਿਕਰਮ ਮਜੀਠੀਆ ਨਾਲ ਕਈ ਵਾਰ ਹੋ ਚੁੱਕੀ ਹੈ ਪੁੱਛਗਿੱਛ। ਹੁਣ ਖਬਰਾਂ ਵਿਸਥਾਰ ਨਾਲ। ਲੋਕ ਸਭਾ ਚੋਣਾਂ ਨੂੰ ਲੈ ਕੇ ਕਾਂਗਰਸ ਦੇ ਲੀਡਰਾਂ ਵੱਲੋਂ ਵੱਖ-ਵੱਖ ਰੈਲੀਆਂ ਤੇ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਇਸ ਦੌਰਾਨ ਪੰਜਾਬ ਕਾਂਗਰਸ ਦੇ ਇੰਚਾਰਜ ਦਵਿੰਦਰ ਯਾਦਵ ਦੀ ਅਗਵਾਈ 'ਚ ਅੱਜ ਅੰਮ੍ਰਿਤਸਰ 'ਚ ਮੀਟਿੰਗ ਕੀਤੀ ਗਈ। ਇਸ ਮੀਟਿੰਗ 'ਚ ਵਰਕਰਾਂ ਵੱਲੋਂ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਆਪਣੇ ਵਿਚਾਰ ਸਾਂਝੇ ਕੀਤੇ ਗਏ। ਇਸ ਦੌਰਾਨ ਵਰਕਰਾਂ ਦੇ ਵਿਚਾਰਾਂ 'ਚ ਤਕਰਾਰ ਹੁੰਦੀ ਵੀ ਦਿਖਾਈ ਦਿੱਤੀ, ਜਿਸ ਕਾਰਨ ਕਾਂਗਰਸ ਦੀ ਮੀਟਿੰਗ 'ਚ ਹੰਗਾਮਾ ਹੋ ਗਿਆ। ਪੰਜਾਬ ਕਾਂਗਰਸ ਦੇ ਸੂਬਾ ਇੰਚਾਰਜ ਦਵਿੰਦਰ ਯਾਦਵ ਅੱਜ ਅੰਮ੍ਰਿਤਸਰ ਪਹੁੰਚੇ, ਜਿੱਥੇ ਇੱਕ ਮੀਟਿੰਗ ਕੀਤੀ ਗਈ। ਇਹ ਮੀਟਿੰਗ ਵਰਕਰਾਂ ਵੱਲੋਂ ਫੀਡਬੈਕ ਲੈਣ ਲਈ ਕੀਤੀ ਗਈ ਹੈ। ਇਸ ਦੌਰਾਨ ਪਾਰਟੀ ਵੱਲੋਂ ਰੁੱਠੇ ਹੋਏ ਲੀਡਰਾਂ ਨੂੰ ਮਨਾਉਣ ਦੀ ਵੀ ਕੋਸ਼ਿਸ਼ ਕੀਤੀ ਜਾਵੇਗੀ। ਇਸ ਦੌਰਾਨ ਕਾਂਗਰਸੀ ਲੀਡਰਾਂ ਵੱਲੋਂ ਪੰਜਾਬ ਸਰਕਾਰ ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਘੇਰਾ ਪਾਇਆ ਗਿਆ ਤੇ ਉਹਨਾਂ ਤੋਂ ਕਈ ਸਵਾਲ ਕੀਤੇ ਗਏ। ਇਸ ਦੌਰਾਨ ਮੰਗ ਕੀਤੀ ਗਈ ਕਿ ਅੰਮ੍ਰਿਤਸਰ ਵਿੱਚ ਲੋਕ ਸਭਾ ਸੀਟ ਹਿੰਦੂ ਚਿਹਰੇ ਨੂੰ ਦੇਣੀ ਚਾਹੀਦੀ ਹੈ, ਜਿਸ ਤੋਂ ਬਾਅਦ ਵਿਵਾਦ ਖੜਾ ਹੋ ਗਿਆ। ਇਸ ਦੌਰਾਨ ਕਾਂਗਰਸੀ ਸਾਂਸਦ ਗੁਰਜੀਤ ਔਜਲਾ ਤੇ ਕਈ ਹੋਰ ਲੀਡਰਾਂ ਨੇ ਵਰਕਰਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤੇ ਗਰਮਾਇਆ ਮਾਮਲਾ ਠੰਡਾ ਕੀਤਾ।
ਇਹ ਅਸੀਂ ਐਕਸਟੈਂਡਡ ਮੀਟਿੰਗਸ ਕਰ ਰਹੇ ਹਾਂ ਲੋਕ ਸਭਾ ਦੀਆਂ। ਪੂਰੇ ਪੰਜਾਬ ਭਰ ਦੇ ਵਿੱਚ ਇਸ ਤਰ੍ਹਾਂ ਦੀਆਂ ਮੀਟਿੰਗਸ ਚੱਲ ਰਹੀਆਂ ਔਰ ਅਲੱਗ-ਅਲੱਗ ਤਮਾਮ ਸਾਰੇ ਜਿਹੜੇ ਵਰਕਰ ਸਾਥੀ ਨੇ, ਉਹਨਾਂ ਨੂੰ ਮਿਲਿਆ ਜਾ ਰਿਹਾ ਔਰ ਆਉਣ ਵਾਲੀ ਪਾਰਲੀਮੈਂਟ ਵਿੱਚ ਕਿਸ ਪ੍ਰਕਾਰ ਦੀ ਅਸੀਂ ਰਣਨੀਤੀ ਬਣਾਉਣੀ ਹੈ, ਉਹਦੇ ਤੇ ਤਮਾਮ ਚਰਚਾ ਕਰਦੇ ਹਾਂ। ਸਥਾਨਕ ਜਿਹੜੇ ਲੀਡਰ ਸਾਹਿਬਾਨ ਨੇ, ਉਹ ਆਪਣੇ ਵਰਕਰ ਸਾਥੀਆਂ ਨੂੰ ਸੰਬੋਧਨ ਕਰਦੇ ਨੇ। ਸੋ ਮੈਨੂੰ ਲੱਗਦਾ ਕਿ ਇਹਦੇ ਨਾਲ ਸਾਰੇ ਅਸੀਂ ਜਿਹੜੇ ਕਾਂਗਰਸ ਦੇ ਵਰਕਰ ਸਾਥੀ ਨੇ, ਜਾਣੀ ਕਿ ਕਮਿਟਡ ਜਿਨ੍ਹਾਂ ਕੋਲੇ ਅਹੁਦੇ ਨੇ, ਉਹਨਾਂ ਨੂੰ ਅਸੀਂ ਮਜ਼ਬੂਤੀ ਦੇ ਨਾਲ ਦੋ ਹਜ਼ਾਰ ਚੌਵੀ ਦੇ ਵਾਸਤੇ ਲਾਮਬੰਦ ਕਰਨ ਦਾ ਜਿਹੜਾ ਯਤਨ ਹੋ ਰਿਹਾ।
यदि केजरीवाल जी कोई बयान देते हैं तो वो इंडिया ब्लॉक के लिए महत्वपूर्ण होगा, लेकिन मान साहब क्या सोचते हैं, मान साहब क्या कहना चाहते हैं, उससे हमें कोई मतलब नहीं।
ਜਿਹੜੀ ਮੀਟਿੰਗ ਹੈ, ਇਹ ਪਰਸਨਲੀ ਫੀਡਬੈਕ ਲੈਣ ਵਾਸਤੇ, ਬਈ ਸਾਰੇ ਰੁੱਸਿਆਂ ਨੂੰ ਮਨਾਇਆ ਜਾਏਗਾ, ਇਸ ਗੱਲ 'ਚ ਕੋਈ ਸ਼ੱਕ ਹੈ ਹੀ ਨਹੀਂ ਕਿ ਰੁੱਸਿਆਂ ਨੂੰ ਵੀ ਮਨਾਇਆ ਜਾਏਗਾ ਔਰ ਜਿਹੜੇ ਮੰਨੇ ਹੋਏ ਆ ਉਹਨੂੰ ਤਗੜਿਆਂ ਕਰਕੇ ਵੀ ਚਲਾਇਆ ਜਾਏਗਾ। ਇਹ ਸਾਰਾ ਕੁਝ ਚੱਲੇਗਾ।
ਪਰ ਡਾਕਟਰ ਸਾਹਿਬ, ਜਿਹੜੇ ਨਿੱਜੀ ਵਿਚਾਰ ਦਿੰਦੇ ਆ, ਉਹਨਾਂ ਦਾ ਫਿਰ ਕੀ ਕੀਤਾ ਜਾਵੇ?
ਕੋਈ ਗੱਲ ਨਹੀਂ ਨਾ, ਉਹ ਨਿੱਜੀ ਵਿਚਾਰਾਂ ਤੇ ਵੀ ਵਿਚਾਰ ਹੋ ਰਿਹਾ ਹੈ।
सबसे मेरी ये कोशिश है कि हमारे जो कार्यकर्ता हैं, हमारे लीडर्स हैं, हम उनसे मिल सकें, उनसे बात कर सकें, उनसे चर्चा कर सकें, क्या क्या समस्याएं वो देखते हैं, क्या क्या हमारे जो चैलेंजेस हैं वो हमारे सामने क्या है, और उसमें जो हमारे कार्यकर्ता है, चाहे वो बूथ के लेवल का है, चाहे वो हमारे मंडल के लेवल का है, उन सभी के हम सुझाव ले रहे हैं इस दौरान। तो बहुत अच्छे सुझाव मुझे पिछली जो मीटिंग छः हमने अभी तक पार्लियामेंट में की हैं, बहुत अच्छे सुझाव आए हैं और मुझे लगता है कि हमारी जो यहाँ पर ऑर्गेनाइजेशन है।
ਇਹ ਸਾਂਝਾ ਸ਼ਹਿਰ ਆ, ਪਵਿੱਤਰ ਸ਼ਹਿਰ ਆ, ਇੱਥੇ ਸਾਰਿਆਂ ਦਾ ਸਤਿਕਾਰ ਆ। ਸਿੱਖ ਵੀ ਓਨੇ ਜ਼ਰੂਰੀ ਆ, ਹਿੰਦੂ ਵੀ ਓਨੇ ਜ਼ਰੂਰੀ। ਕੋਈ ਬੈਠ ਕੇ ਪਾਰਲੀਮੈਂਟ ਲੜ ਰਹੇ, ਤੁਸੀਂ ਆਪਣੀ ਗੱਲ ਕਰ ਲਓ, ਕਿਹੜੀ ਗੱਲ ਹੈ ਯਾਰ?
ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਨੂੰ ਦੇਖਦੇ ਹੋਏ ਸਾਰੀਆਂ ਪਾਰਟੀਆਂ ਪੱਬਾਂ ਭਾਰ ਨੇ। ਉਹਨਾਂ ਵੱਲੋਂ ਲਗਾਤਾਰ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ ਤੇ ਆਪਣੇ ਲੀਡਰਾਂ ਨਾਲ ਮੁਲਾਕਾਤਾਂ ਕੀਤੀਆਂ ਜਾ ਰਹੀਆਂ ਨੇ ਤਾਂ ਕਿ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਸਾਰੀ ਰਣਨੀਤੀ ਬਣਾਈ ਜਾ ਸਕੇ। ਪਰ ਇਸ ਦੌਰਾਨ ਪੰਜਾਬ ਕਾਂਗਰਸ ਵਿੱਚ ਪਏ ਪਾੜ ਕਾਰਨ ਕਾਂਗਰਸੀ ਲੀਡਰਾਂ ਦੀ ਚਿੰਤਾ ਵਧੀ ਹੋਈ ਹੈ। ਕਾਂਗਰਸ ਇਸ ਦਾ ਨਤੀਜਾ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਵਿੱਚ ਭੁਗਤ ਚੁੱਕੀ ਹੈ, ਜਿਸ ਕਾਰਨ ਪੰਜਾਬ ਕਾਂਗਰਸ ਦਾ ਪਹਿਲਾ ਏਜੰਡਾ ਸਾਰੇ ਲੀਡਰਾਂ ਨੂੰ ਇੱਕ ਕਰਨ ਦਾ ਹੋਵੇਗਾ। ਮਸ਼ਹੂਰ ਬਲਾਗਰ ਭਾਨਾ ਸਿੱਧੂ ਦੀਆਂ ਮੁਸ਼ਕਲਾਂ ਦਿਨ ਪ੍ਰਤੀ ਦਿਨ ਵੱਧਦੀਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਜ਼ਮਾਨਤ ਮਿਲਣ ਦੇ ਬਾਵਜੂਦ ਭਾਨਾ ਸਿੱਧੂ ਨੂੰ ਇੱਕ ਹੋਰ ਕੇਸ 'ਚ ਗ੍ਰਿਫਤਾਰ ਕਰ ਲਿਆ ਗਿਆ, ਜਿਸ ਦੇ ਚੱਲਦੇ ਅੱਜ ਭਾਨਾ ਸਿੱਧੂ ਨੂੰ ਪਟਿਆਲਾ ਦੀ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿਸ ਤੋਂ ਬਾਅਦ ਕੋਰਟ ਨੇ ਭਾਨਾ ਸਿੱਧੂ ਨੂੰ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ। ਇਸ ਦੌਰਾਨ ਭਾਨਾ ਸਿੱਧੂ ਦੇ ਸਮਰਥਕਾਂ ਵੱਲੋਂ ਨਾਅਰੇਬਾਜ਼ੀ ਵੀ ਕੀਤੀ ਗਈ। ਬਲੌਗਰ ਭਾਨਾ ਸਿੱਧੂ ਦਾ ਅੱਜ ਰਿਮਾਂਡ ਖਤਮ ਹੋਣ ਤੋਂ ਬਾਅਦ ਪਟਿਆਲਾ ਪੁਲਿਸ ਵੱਲੋਂ ਉਸ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿਸ ਦੌਰਾਨ ਕੋਰਟ ਨੇ ਭਾਨਾ ਸਿੱਧੂ ਨੂੰ ਚੌਦਾਂ ਦਿਨਾਂ ਦੀ ਜੁਡੀਸ਼ੀਅਲ ਕਸਟਡੀ ਵਿੱਚ ਭੇਜ ਦਿੱਤਾ ਹੈ। ਪਟਿਆਲਾ ਪੁਲਿਸ ਨੇ ਭਾਨਾ ਸਿੱਧੂ ਨੂੰ ਚੇਨ ਸਨੈਚਿੰਗ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਸੀ। ਇਸ ਤੋਂ ਇਲਾਵਾ ਲੁਧਿਆਣਾ ਵਿੱਚ ਵੀ ਭਾਨਾ ਸਿੱਧੂ ਖਿਲਾਫ ਇੱਕ ਟਰੈਵਲ ਏਜੰਟ ਨੂੰ ਧਮਕੀਆਂ ਦੇਣ ਦੇ ਤਹਿਤ ਕੇਸ ਦਰਜ ਕੀਤਾ ਹੋਇਆ ਹੈ। ਤੁਹਾਨੂੰ ਦੱਸ ਦਈਏ ਕਿ ਅੱਜ ਭਾਨਾ ਸਿੱਧੂ ਦੀ ਪੇਸ਼ੀ ਦੌਰਾਨ ਭਾਰੀ ਹੰਗਾਮਾ ਦੇਖਣ ਨੂੰ ਮਿਲਿਆ। ਭਾਨਾ ਸਿੱਧੂ ਦੇ ਸਮਰਥਕਾਂ ਨੇ ਭਾਨਾ ਸਿੱਧੂ ਦੇ ਹੱਕ ਵਿੱਚ ਨਾਅਰੇ ਲਗਾਏ। ਇਸ ਦੌਰਾਨ ਪੁਲਿਸ ਨੂੰ ਭਾਨਾ ਸਿੱਧੂ ਨੂੰ ਲਿਜਾਣ ਵਿੱਚ ਕਾਫੀ ਮੁਸ਼ੱਕਤ ਵੀ ਕਰਨੀ ਪਈ। ਵਕੀਲ ਵੱਲੋਂ ਇਸ ਪੂਰੇ ਮਾਮਲੇ ਦੀ ਜਾਣਕਾਰੀ ਦਿੱਤੀ ਗਈ ਹੈ।
ਦੇਖੋ, ਅੱਜ ਜਿਹੜਾ ਸਦਰ ਪਟਿਆਲਾ 'ਚ ਐਫ ਆਈ ਆਰ ਦਰਜ ਹੋਈ ਸੀਗੀ, ਉਹਦੇ ਵਿੱਚ ਭਾਨਾ ਸਿੱਧੂ ਨੂੰ ਸਰਦਾਰ ਪਰਵਿੰਦਰ ਸਿੰਘ ਜੁਡੀਸ਼ੀਅਲ ਮੈਜਿਸਟ੍ਰੇਟ ਪਟਿਆਲਾ ਦੀ ਕੋਰਟ 'ਚ ਪੇਸ਼ ਕੀਤਾ ਗਿਆ ਸੀਗਾ। ਦੋਹਾਂ ਪਾਰਟੀਆਂ ਦੀ ਦੋਹਾਂ ਪਾਰਟੀਆਂ ਦੀ ਬਹਿਸ ਸੁਣਨ ਤੋਂ ਬਾਅਦ ਚੋਂ, ਦੋਹਾਂ ਧਿਰਾਂ ਦੀ ਗੱਲਬਾਤ ਸੁਣਨ ਤੋਂ ਬਾਅਦ ਚੋਂ ਜੱਜ ਸਾਹਿਬ ਨੇ ਉਹਨਾਂ ਦਾ ਜੁਡੀਸ਼ੀਅਲ ਰਿਮਾਂਡ ਦਾ ਆਰਡਰ ਕੀਤਾ ਬਾਰਾਂ ਦੋ ਦੋ ਹਜ਼ਾਰ ਚੌਵੀ ਤੱਕ ਦਾ ਜੀ।
ਸਰ, ਕੋਈ ਪੁਲਿਸ ਨੇ ਦੱਸਿਆ ਤਫਤੀਸ਼ ਵੀ ਅਸੀਂ ਕੀ ਕੀਤਾ ਹੈ ਜਾਂ ਕੋਈ ਹੋਰ?
ਨਹੀਂ, ਪੁਲਿਸ ਨੇ ਅੱਜ ਜਿਹੜਾ ਰਿਮਾਂਡ ਪੇਸ਼ ਕੀਤਾ, ਉਹਦੇ ਵਿੱਚ ਤਿੰਨ ਦਿਨਾਂ ਦਾ ਕੀ ਪ੍ਰੋਗਰੈਸ ਸੀਗਾ ਜਾਂ ਕੀ ਉਹਨਾਂ ਨੇ ਇਨਵੈਸਟੀਗੇਸ਼ਨ ਕੀਤੀ, ਇਸ ਤਰ੍ਹਾਂ ਦਾ ਕੋਈ ਜ਼ਿਕਰ ਨਹੀਂ ਹੋਇਆ।
ਇੱਕ ਸਰ, ਐਜ਼ ਅ ਵਕੀਲ ਦੀ ਗੱਲ ਕੀਤੀ ਜਾਵੇ ਤਾਂ ਇਹ ਵੀ ਸੋ ਵੀ ਸੁਣਿਆ ਜਾ ਰਿਹਾ ਵੀ ਜਿਹੜੀ ਅਬੋਹਰ ਦੀ ਪੁਲਿਸ ਵੀ ਨਾਲ ਦੀ ਨਾਲ ਲੈ ਕੇ ਜਾ ਸਕਦੇ, ਕੋਈ ਇੱਦਾਂ ਦਾ ਵੀ ਪ੍ਰੋਸੈਸ ਹੁੰਦਾ ਕੋਈ ਇੱਦਾਂ ਦਾ?
ਨਹੀਂ ਨਹੀਂ, ਅਗਰ ਕੋਈ ਹੋਰ ਕੇਸ 'ਚ ਐਫ ਆਈ ਆਰ ਹੁੰਦੀ ਹੈ ਇਹਨਾਂ ਤੇ ਜਾਂ ਅਰੈਸਟ ਕੀਤੀ ਜਾਣ ਦੀ ਪਰਮਿਸ਼ਨ ਹੈ, ਉਹ ਕੰਸਰਨਡ ਕੋਰਟ ਤੋਂ ਉਹ ਐਪਲੀਕੇਸ਼ਨ ਲਾ ਕੇ ਉਹ ਲੈ ਕੇ ਆਣਗੇ। ਅੱਜ ਇਸ ਤਰ੍ਹਾਂ ਦਾ ਕੋਈ ਵੀ ਡਾਕੂਮੈਂਟ ਉਰੇ ਜੱਜ ਸਾਹਿਬ ਦੀ ਕੋਰਟ 'ਚ ਪਟਿਆਲੇ ਪੇਸ਼ ਨਹੀਂ ਕੀਤਾ ਗਿਆ।
ਅੱਜ ਭਾਨੇ ਨੂੰ ਪੇਸ਼ ਕੀਤਾ। ਰਿਹਾਈ ਬਾਰੇ ਕਹਿ ਰਹੇ ਹਾਂ ਜੀ ਹਾਂ ਵੀ ਜਲਦੀ ਜਲਦੀ ਇਹਨਾਂ ਦੀ ਰਿਹਾਈ ਹੋਵੇ।
ਤਾਂ ਦੱਸ ਦਈਏ ਕਿ ਲੁਧਿਆਣਾ ਪੁਲਿਸ ਨੇ ਭਾਨੇ ਸਿੱਧੂ ਨੂੰ ਗ੍ਰਿਫਤਾਰ ਕਰ ਲਿਆ ਸੀ। ਹਾਲਾਂਕਿ ਇਸ ਮਾਮਲੇ ਵਿੱਚ ਅਦਾਲਤ ਨੇ ਭਾਨਾ ਸਿੱਧੂ ਨੂੰ ਜ਼ਮਾਨਤ ਦੇ ਦਿੱਤੀ ਸੀ, ਪਰ ਇਸ ਤੋਂ ਪਹਿਲਾਂ ਭਾਨਾ ਸਿੱਧੂ ਜ਼ਮਾਨਤ ਤੇ ਬਾਹਰ ਆਉਂਦਾ ਪਟਿਆਲਾ ਵਿੱਚ ਸਨੈਚਿੰਗ ਦਾ ਮਾਮਲਾ ਦਰਜ ਕਰ ਲਿਆ ਗਿਆ। ਇਸੇ ਦੌਰਾਨ ਭਾਨਾ ਸਿੱਧੂ ਖਿਲਾਫ ਅਬੋਹਰ ਵਿੱਚ ਵੀ ਇੱਕ ਮਾਮਲਾ ਦਰਜ ਕੀਤਾ ਗਿਆ ਹੈ, ਜਿਸ ਦਾ ਪੰਜਾਬ ਦੇ ਕਈ ਸਿਆਸੀ ਲੀਡਰਾਂ ਤੇ ਸਮਾਜ ਸੇਵੀ ਲੱਖਾ ਸਿਧਾਣਾ ਵੱਲੋਂ ਵੀ ਡਟ ਕੇ ਵਿਰੋਧ ਕੀਤਾ ਜਾ ਰਿਹਾ ਹੈ। ਵਿਰੋਧੀਆਂ ਵੱਲੋਂ ਈਡੀ ਤੇ ਇਲਜ਼ਾਮ ਲਗਾਏ ਜਾਂਦੇ ਨੇ ਕਿ ਭਾਜਪਾ ਲੀਡਰਾਂ ਨੂੰ ਕੁਝ ਨਹੀਂ ਕਿਹਾ ਜਾਂਦਾ, ਵਿਰੋਧੀ ਲੀਡਰਾਂ ਤੇ ਸ਼ਿਕੰਜਾ ਕੱਸਿਆ ਜਾਂਦਾ ਹੈ, ਪਰ ਹੁਣ ਭਾਜਪਾ ਲੀਡਰ ਹੀ ਈਡੀ ਦੀ ਰਡਾਰ ਤੇ ਨੇ। ਪੰਜਾਬ ਭਾਜਪਾ ਦੇ ਸੀਨੀਅਰ ਆਗੂ ਅਰਵਿੰਦ ਖੰਨਾ ਵੀ ਈਡੀ ਦੇ ਨਿਸ਼ਾਨੇ ਤੇ ਆ ਗਏ ਨੇ। ਈਡੀ ਨੇ ਅਰਵਿੰਦ ਖੰਨਾ ਨੂੰ ਤੀਹ ਜਨਵਰੀ ਨੂੰ ਪੇਸ਼ ਹੋਣ ਲਈ ਹੁਕਮ ਜਾਰੀ ਕੀਤੇ ਹਨ। ਪੰਜਾਬ ਭਾਜਪਾ ਦੇ ਵੱਡੇ ਲੀਡਰ ਤੇ ਦੋ ਵਾਰ ਵਿਧਾਇਕ ਰਹੇ ਪੰਜਾਬ ਭਾਜਪਾ ਦੇ ਸੀਨੀਅਰ ਮੀਤ ਪ੍ਰਧਾਨ ਅਰਵਿੰਦ ਖੰਨਾ ਇਨਫੋਰਸਮੈਂਟ ਡਾਇਰੈਕਟੋਰੇਟ ਈਡੀ ਦੀ ਰਡਾਰ ਤੇ ਹਨ। ਇਸ ਦੇ ਚੱਲਦਿਆਂ ਅਰਵਿੰਦ ਖੰਨਾ ਨੂੰ ਈਡੀ ਵੱਲੋਂ ਪੇਸ਼ ਹੋਣ ਲਈ ਸੰਮਣ ਜਾਰੀ ਕੀਤੇ ਗਏ ਨੇ, ਜਿਸ 'ਚ ਉਹਨਾਂ ਨੂੰ ਈਡੀ ਨੇ Prevention of Money Laundering Act ਤਹਿਤ ਤੀਹ ਜਨਵਰੀ ਨੂੰ ਪੇਸ਼ ਹੋਣ ਲਈ ਤਲਬ ਕੀਤਾ ਹੈ। ਸੂਤਰਾਂ ਅਨੁਸਾਰ ਇਸ ਤੋਂ ਪਹਿਲਾਂ ਵੀ ਛੇ ਜਨਵਰੀ ਨੂੰ ਨੋਟਿਸ ਜਾਰੀ ਕਰਕੇ ਅਰਵਿੰਦ ਖੰਨਾ ਨੂੰ ਪੰਦਰਾਂ ਜਨਵਰੀ ਨੂੰ ਤਲਬ ਕੀਤਾ ਗਿਆ ਸੀ, ਪਰ ਅਰਵਿੰਦ ਖੰਨਾ ਨੇ ਉਹ ਸੰਮਣ ਛੱਡ ਦਿੱਤੇ ਸਨ, ਜਿਸ ਤੋਂ ਬਾਅਦ ਦੂਜਾ ਨੋਟਿਸ ਤੀਹ ਜਨਵਰੀ ਨੂੰ ਜਾਰੀ ਕੀਤਾ ਗਿਆ ਹੈ। ਈਡੀ ਨੇ ਅਰਵਿੰਦ ਖੰਨਾ ਨੂੰ ਬਹੁਤ ਹੀ ਗੰਭੀਰ ਦੋਸ਼ਾਂ ਤਹਿਤ ਤਲਬ ਕੀਤਾ ਹੈ। ਈਡੀ ਦੇ ਸੂਤਰਾਂ ਨੇ ਕਿਹਾ ਕਿ ਖੰਨਾ ਨੂੰ ਕਥਿਤ ਤੌਰ ਤੇ ਐਮਬਰੇਅਰ ਭ੍ਰਿਸ਼ਟਾਚਾਰ ਦੇ ਮਾਮਲੇ ਨਾਲ ਸੰਬੰਧਿਤ ਜਾਂਚ ਵਿੱਚ ਸੰਮਣ ਭੇਜਿਆ ਗਿਆ ਹੈ, ਜਿਸ ਵਿੱਚ ਦੋ ਹਜ਼ਾਰ ਅੱਠ ਵਿੱਚ ਬ੍ਰਾਜ਼ੀਲ ਦੀ ਫਰਮ ਦੇ ਹੱਕ ਵਿੱਚ ਡੀ ਆਰ ਡੀ ਓ ਨਾਲ ਤਿੰਨ ਜਹਾਜ਼ਾਂ ਦੇ ਸੌਦੇ ਨੂੰ ਬਦਲਣ ਲਈ ਕਥਿਤ ਤੌਰ ਤੇ ਪੰਜ ਪੁਆਇੰਟ ਛਿਹੱਤਰ ਮਿਲੀਅਨ ਡਾਲਰ ਦੀ ਕਿਕਬੈਕ ਅਦਾ ਕੀਤੀ ਗਈ ਸੀ। ਜਾਣਕਾਰੀ ਅਨੁਸਾਰ ਈਡੀ ਵੱਲੋਂ ਦੋ ਹਜ਼ਾਰ ਵੀਹ ਵਿੱਚ ਇਸ ਮਾਮਲੇ ਵਿੱਚ ਚਾਰਜਸ਼ੀਟ ਵੀ ਦਾਖਲ ਕੀਤੀ ਜਾ ਚੁੱਕੀ ਹੈ। ਦੱਸ ਦਈਏ ਕਿ ਸੀਬੀਆਈ ਨੇ ਵੀ ਜੂਨ ਦੋ ਹਜ਼ਾਰ ਤੇਈ ਵਿੱਚ ਹਥਿਆਰਾਂ ਦੇ ਡੀਲਰ ਅਰਵਿੰਦ ਖੰਨਾ, ਐਡਵੋਕੇਟ ਗੌਤਮ ਖੇਤਾਨ ਅਤੇ ਕਾਰੋਬਾਰੀ ਅਨੂਪ ਗੁਪਤਾ ਖਿਲਾਫ ਚਾਰਜਸ਼ੀਟ ਦਾਇਰ ਕੀਤੀ ਸੀ। ਇਸ ਚਾਰਜਸ਼ੀਟ ਵਿੱਚ ਏਜੰਸੀ ਨੇ ਆਈਪੀਸੀ ਦੀ ਧਾਰਾ ਇੱਕ ਸੌ ਵੀਹ ਵੀ ਜੋੜੀ ਹੈ, ਜੋ ਅਪਰਾਧਿਕ ਸਾਜ਼ਿਸ਼ ਨਾਲ ਸੰਬੰਧਿਤ ਹੈ ਅਤੇ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਦੇ ਉਪਬੰਧਾਂ ਦੀ ਵਰਤੋਂ ਕੀਤੀ ਹੈ। ਅਰਵਿੰਦ ਖੰਨਾ ਤੇ ਲੱਗੇ ਇਹ ਦੋਸ਼ ਇਸ ਕਰਕੇ ਵੀ ਗੰਭੀਰ ਹਨ ਕਿਉਂਕਿ ਇਹ ਮਾਮਲਾ ਦੇਸ਼ ਪ੍ਰਤੀ ਭਰੋਸੇਯੋਗਤਾ ਨਾਲ ਜੁੜਿਆ ਹੋਇਆ ਹੈ। ਜ਼ਿਕਰਯੋਗ ਹੈ ਕਿ ਅਰਵਿੰਦ ਖੰਨਾ ਆਗਾਮੀ ਲੋਕ ਸਭਾ ਚੋਣਾਂ ਲਈ ਹਲਕਾ ਸੰਗਰੂਰ ਤੋਂ ਭਾਜਪਾ ਦੀ ਟਿਕਟ ਤੇ ਮੁੱਖ ਦਾਅਵੇਦਾਰ ਵਿੱਚੋਂ ਹਨ, ਪਰ ਈਡੀ ਦੇ ਇਹ ਸੰਮਣ ਖੰਨਾ ਦੀ ਦਾਅਵੇਦਾਰੀ ਵਿੱਚ ਅੜਿੱਕਾ ਬਣ ਸਕਦੇ ਨੇ, ਕਿਉਂਕਿ ਆਗਾਮੀ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਭਾਜਪਾ ਵੱਲੋਂ ਵਤਨ ਪ੍ਰਸਤੀ ਦੀ ਮੁਹਿੰਮ ਸ਼ੁਰੂ ਕੀਤੀ ਹੋਈ ਹੈ ਤੇ ਅਰਵਿੰਦ ਖੰਨਾ ਤੇ ਲੱਗੇ ਇਹ ਦੋਸ਼ ਇਸ ਦਿਸ਼ਾ ਦੇ ਬਿਲਕੁਲ ਉਲਟ ਹਨ। ਦੂਜੇ ਪਾਸੇ ਪੰਜਾਬ ਦੀ ਸੱਤਾਧਾਰੀ ਆਮ ਆਦਮੀ ਪਾਰਟੀ ਅਗਲੀਆਂ ਲੋਕ ਸਭਾ ਚੋਣਾਂ 'ਚ ਭ੍ਰਿਸ਼ਟਾਚਾਰ ਵਿਰੁੱਧ ਭਗਵੰਤ ਮਾਨ ਦੀ ਸਰਕਾਰ ਵੱਲੋਂ ਕੀਤੀ ਗਈ ਕਾਰਵਾਈ ਨੂੰ ਆਪਣੀਆਂ ਮੁੱਖ ਪ੍ਰਾਪਤੀਆਂ ਵਜੋਂ ਪ੍ਰਚਾਰੇਗੀ। ਇਸ ਲਈ ਇਹ ਮੰਨਿਆ ਜਾ ਰਿਹਾ ਹੈ ਕਿ ਈਡੀ ਦੇ ਰਡਾਰ ਤੇ ਹੁੰਦੇ ਹੋਏ ਅਰਵਿੰਦ ਖੰਨਾ ਆਮ ਆਦਮੀ ਪਾਰਟੀ, ਖਾਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਦੇ ਪ੍ਰਚਾਰ ਦਾ ਹਿੱਸਾ ਵੀ ਬਣੇ ਰਹਿ ਸਕਦੇ ਹਨ ਅਤੇ ਅਜਿਹੇ ਹਾਲਾਤ ਅਰਵਿੰਦ ਖੰਨਾ ਦੀ ਟਿਕਟ ਤੇ ਦਾਅਵੇਦਾਰੀ ਨੂੰ ਫਿੱਕਾ ਪਾ ਸਕਦੇ ਹਨ। ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ।
ਬਿਕਰਮ ਸਿੰਘ ਮਜੀਠੀਆ ਤੋਂ ਬਾਅਦ ਉਹਨਾਂ ਦੇ ਕਰੀਬੀਆਂ ਦੀਆਂ ਮੁਸ਼ਕਲਾਂ ਵੱਧਦੀਆਂ ਨਜ਼ਰ ਆ ਰਹੀਆਂ ਨੇ। ਹੁਣ ਡਰੱਗ ਮਾਮਲੇ 'ਚ ਪੁੱਛਗਿੱਛ ਕਰ ਰਹੀ ਐਸਆਈਟੀ ਨੇ ਮਜੀਠੀਆ ਦੇ ਚਾਰ ਕਰੀਬੀਆਂ ਨੂੰ ਤਲਬ ਕੀਤਾ ਹੈ। ਇਸ ਤੋਂ ਪਹਿਲਾਂ ਐਸਆਈਟੀ ਨੇ ਮਜੀਠੀਆ ਨੂੰ ਕਈ ਵਾਰ ਪੁੱਛਗਿੱਛ ਲਈ ਸੱਦ ਚੁੱਕੀ ਹੈ। ਅਜੇ ਵੀ ਐਸਆਈਟੀ ਵੱਲੋਂ ਇਸ ਮਾਮਲੇ ਦੇ ਸੰਬੰਧੀ ਪੁੱਛਗਿੱਛ ਕੀਤੀ ਜਾ ਰਹੀ ਹੈ। ਨਸ਼ਾ ਤਸਕਰੀ ਦੇ ਮਾਮਲੇ ਵਿੱਚ ਪੰਜਾਬ ਪੁਲਿਸ ਵੱਲੋਂ ਬਣਾਈ ਵਿਸ਼ੇਸ਼ ਜਾਂਚ ਟੀਮ ਐਸਆਈਟੀ ਨੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਿਕਰਮ ਸਿੰਘ ਮਜੀਠੀਆ ਦੇ ਕਰੀਬੀ ਚਾਰ ਵਿਅਕਤੀਆਂ ਨੂੰ ਪੁੱਛਗਿੱਛ ਲਈ ਤਲਬ ਕੀਤਾ ਹੈ। ਇਹਨਾਂ ਵਿੱਚ ਉਹਨਾਂ ਲੋਕਾਂ ਦੇ ਨਾਂ ਵੀ ਸ਼ਾਮਲ ਹਨ ਜੋ ਮਜੀਠੀਆ ਦੇ ਸਾਬਕਾ ਪੀਏ ਤੇ ਓਐਸਡੀ ਸਨ। ਇਹਨਾਂ ਵਿਅਕਤੀਆਂ ਵਿੱਚ ਮੇਜਰ ਸ਼ਿਵਚਰਨ ਸਿੰਘ, ਕਰਤਾਰ ਸਿੰਘ, ਤਲਵੀਰ ਸਿੰਘ ਗਿੱਲ ਅਤੇ ਬੁੱਧਰਾਮ ਦੇ ਨਾਮ ਸ਼ਾਮਲ ਹਨ। ਇਹਨਾਂ ਲੋਕਾਂ ਨੂੰ ਦੋ ਫਰਵਰੀ ਨੂੰ ਬਿਆਨ ਦੇਣ ਲਈ ਬੁਲਾਇਆ ਗਿਆ ਹੈ। ਇਸ ਤੋਂ ਪਹਿਲਾਂ ਐਸਆਈਟੀ ਨੇ ਮਜੀਠੀਆ ਤੋਂ ਪੁੱਛਗਿੱਛ ਕੀਤੀ ਸੀ। ਮਜੀਠੀਆ ਤੋਂ ਮਾਮਲੇ ਨਾਲ ਸੰਬੰਧਿਤ ਰਿਕਾਰਡ ਵੀ ਤਲਬ ਕੀਤਾ ਗਿਆ ਹੈ। ਮਜੀਠੀਆ ਮਾਮਲੇ 'ਚ ਪੁਲਿਸ ਵੱਲੋਂ ਨਵੀਂ ਐਸਆਈਟੀ ਦਾ ਗਠਨ ਕੀਤਾ ਗਿਆ ਹੈ। ਹੁਣ ਐਸਆਈਟੀ ਦੀ ਜ਼ਿੰਮੇਵਾਰੀ ਪਟਿਆਲਾ ਰੇਂਜ ਦੇ ਡੀਆਈਜੀ ਐਚਐਸ ਭੁੱਲਰ ਨੂੰ ਦਿੱਤੀ ਗਈ ਹੈ। ਏਡੀਜੀਪੀ ਮੁਖਵਿੰਦਰ ਸਿੰਘ ਛੀਨਾ ਦੇ ਸੇਵਾ ਮੁਕਤ ਹੋਣ ਤੋਂ ਬਾਅਦ ਸਰਕਾਰ ਨੇ ਐਸਆਈਟੀ ਦਾ ਪੁਨਰਗਠਨ ਕੀਤਾ ਸੀ। ਐਸਆਈਟੀ ਵਿੱਚ ਡੀਆਈਜੀ ਭੁੱਲਰ ਤੋਂ ਇਲਾਵਾ ਪਟਿਆਲਾ ਦੇ ਐਸਐਸਪੀ ਵਰੁਣ ਸ਼ਰਮਾ ਅਤੇ ਧੂਰੀ ਦੇ ਐਸਪੀ ਯੋਗੇਸ਼ ਸ਼ਰਮਾ ਤੇ ਕੁਝ ਹੋਰ ਅਧਿਕਾਰੀ ਸ਼ਾਮਲ ਹਨ। ਇਸ ਤੋਂ ਪਹਿਲਾਂ ਮਜੀਠੀਆ ਨੂੰ ਪੰਦਰਾਂ ਜਨਵਰੀ ਨੂੰ ਬੁਲਾਇਆ ਗਿਆ ਸੀ। ਐਸਆਈਟੀ ਨੇ ਉਹਨਾਂ ਤੇ ਸੱਤ ਘੰਟੇ ਪੁੱਛਗਿੱਛ ਕੀਤੀ ਸੀ। ਹਾਲਾਂਕਿ ਮਜੀਠੀਆ ਇਸ ਮਾਮਲੇ ਵਿੱਚ ਜ਼ਮਾਨਤ ਤੇ ਬਾਹਰ ਹਨ। ਉਸ ਦਾ ਸਪਸ਼ਟ ਕਹਿਣਾ ਹੈ ਕਿ ਇਹ ਮਾਮਲਾ ਸਿਆਸਤ ਤੋਂ ਪ੍ਰੇਰਿਤ ਹੈ। ਪੁਲਿਸ ਨੇ ਇਹ ਮਾਮਲਾ ਦੋ ਸਾਲ ਪਹਿਲਾਂ ਵੀਹ ਦਸੰਬਰ ਦੋ ਹਜ਼ਾਰ ਇੱਕੀ ਨੂੰ ਮਜੀਠੀਆ ਵਿਰੁੱਧ ਦਰਜ ਕੀਤਾ ਸੀ, ਪਰ ਅਦਾਲਤ ਨੇ ਉਸ ਦੀ ਗ੍ਰਿਫਤਾਰੀ ਦੋ ਮਹੀਨਿਆਂ ਲਈ ਟਾਲ ਦਿੱਤੀ ਸੀ। ਪੰਜ ਮਹੀਨੇ ਜੇਲ੍ਹ ਵਿੱਚ ਰਹਿਣ ਤੋਂ ਬਾਅਦ ਮਜੀਠੀਆ ਨੂੰ ਦਸ ਅਗਸਤ ਦੋ ਹਜ਼ਾਰ ਬਾਈ ਨੂੰ ਜ਼ਮਾਨਤ ਮਿਲ ਗਈ ਸੀ। ਇਸ ਦੌਰਾਨ ਬਿਕਰਮ ਸਿੰਘ ਮਜੀਠੀਆ ਨੇ ਦੋਸ਼ ਲਾਇਆ ਕਿ ਜਿਸ ਕੇਸ ਵਿੱਚ ਉਹ ਜੇਲ੍ਹ ਤੋਂ ਪਰਤਿਆ ਹੈ, ਉਸ ਵਿੱਚ ਹਾਲੇ ਤੱਕ ਕੋਈ ਚਾਰਜ ਸ਼ੀਟ ਦਾਖਲ ਨਹੀਂ ਕੀਤੀ ਗਈ। ਇਹ ਉਸ ਤੇ ਲਗਾਇਆ ਗਿਆ ਇੱਕ ਵਿਲੱਖਣ ਐਨਡੀਪੀਐਸ ਕੇਸ ਹੈ, ਜਿਸ ਵਿੱਚ ਪੁਲਿਸ ਨੇ ਕੋਈ ਬਰਾਮਦਗੀ ਨਹੀਂ ਕੀਤੀ। ਤੁਹਾਨੂੰ ਦੱਸ ਦਈਏ ਕਿ ਬਿਕਰਮ ਮਜੀਠੀਆ ਉੱਤੇ ਚੰਨੀ ਸਰਕਾਰ ਦੌਰਾਨ ਕੇਸ ਪਾਇਆ ਗਿਆ ਸੀ ਤੇ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਦੌਰਾਨ ਇਸ ਕੇਸ ਦੀ ਜਾਂਚ ਜਾਰੀ ਹੈ। ਮਜੀਠੀਆ ਨੂੰ ਹੁਣ ਤੱਕ ਐਸਆਈਟੀ ਵੱਲੋਂ ਕਈ ਵਾਰ ਤਲਬ ਕੀਤਾ ਗਿਆ ਹੈ। ਇਸ ਤੇ ਮਜੀਠੀਆ ਵੱਲੋਂ ਵੀ ਪੰਜਾਬ ਸਰਕਾਰ ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਘੇਰਿਆ ਜਾਂਦਾ ਰਿਹਾ ਹੈ। ਹਾਲਾਂਕਿ ਮਜੀਠੀਆ ਇੱਕ ਵਾਰ ਨੂੰ ਛੱਡ ਕੇ ਸਾਰੀ ਵਾਰ ਐਸਆਈਟੀ ਸਾਹਮਣੇ ਪੇਸ਼ ਹੋਏ ਨੇ ਤੇ ਉਹਨਾਂ ਦੇ ਸਵਾਲਾਂ ਦੇ ਜਵਾਬ ਵੀ ਦਿੱਤੇ ਗਏ ਨੇ। ਤੇ ਹੁਣ ਇੱਕ ਵਾਰ ਫੇਰ ਐਸਆਈਟੀ ਵੱਲੋਂ ਮਜੀਠੀਆ ਨਾਲ ਜੁੜੇ ਚਾਰ ਵਿਅਕਤੀਆਂ ਨੂੰ ਪੁੱਛਗਿੱਛ ਲਈ ਤਲਬ ਕੀਤਾ ਗਿਆ ਹੈ, ਜਿਸ ਤੇ ਸਿਆਸਤ ਹੋਣੀ ਸੁਭਾਵਿਕ ਹੈ। ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਵਿੱਚ ਬਿਕਰਮ ਮਜੀਠੀਆ ਦਾ ਕੀ ਬਿਆਨ ਆਉਂਦਾ ਹੈ। ਵੇਲਾ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ, ਮਿਲਦੇ ਹਾਂ ਬ੍ਰੇਕ ਤੋਂ ਬਾਅਦ।
ਬ੍ਰੇਕ ਤੋਂ ਬਾਅਦ ਸਾਰਿਆਂ ਦਾ ਇੱਕ ਵਾਰ ਫਿਰ ਸਵਾਗਤ ਹੈ। ਵਧਦੇ ਹਾਂ ਅਗਲੀ ਖਬਰ ਵੱਲ। ਦੇਸ਼ ਭਰ ਦੇ ਕਿਸਾਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਦਿੱਲੀ ਕੂਚ ਲਈ ਲਗਾਤਾਰ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਕਿਸਾਨਾਂ ਦੇ ਦੋਸ਼ ਨੇ ਕਿ ਕੇਂਦਰ ਵੱਲੋਂ ਕਿਸਾਨ ਅੰਦੋਲਨ ਦੌਰਾਨ ਮੰਨੀਆਂ ਗਈਆਂ ਮੰਗਾਂ ਲਾਗੂ ਨਹੀਂ ਕੀਤੀਆਂ ਗਈਆਂ। ਇਸ ਦੇ ਨਾਲ ਹੀ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਕਿ ਦਿੱਲੀ ਮੋਰਚੇ ਦਾ ਸੰਘਰਸ਼ ਵੱਡੇ ਪੱਧਰ ਤੇ ਕੀਤਾ ਜਾਵੇਗਾ। ਕਿਸਾਨਾਂ ਨੇ ਕੇਂਦਰ ਸਰਕਾਰ ਖਿਲਾਫ ਵੱਡਾ ਹੱਲਾ ਬੋਲਣ ਦੀ ਤਿਆਰੀ ਕਰ ਲਈ ਹੈ। ਕਿਸਾਨਾਂ ਵੱਲੋਂ ਤੇਰਾਂ ਫਰਵਰੀ ਨੂੰ ਵੱਡੇ ਪੱਧਰ ਤੇ ਦਿੱਲੀ 'ਚ ਮੋਰਚਾ ਲਗਾਇਆ ਜਾਵੇਗਾ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਸਰਵਣ ਸਿੰਘ ਪੰਧੇਰ ਨੇ ਆਪਣੀ ਪ੍ਰਤੀਕਿਰਿਆ ਦਿੰਦੇ ਹੋਏ ਕਿਹਾ ਕਿ ਅੱਜ ਦੇ ਦਿਨ ਯਾਨੀ ਕਿ ਉਨੱਤੀ ਜਨਵਰੀ ਦੋ ਹਜ਼ਾਰ ਇੱਕੀ ਨੂੰ ਜਦੋਂ ਦਿੱਲੀ ਦਾ ਅੰਦੋਲਨ ਚੱਲ ਰਿਹਾ ਸੀ ਤਾਂ ਸਾਡੇ ਉੱਤੇ ਭਾਜਪਾ ਦੇ ਮੁਖੀ ਸੈਂਕੜੇ ਗੁੰਡੇ ਲੈ ਕੇ ਸਾਡੇ ਤੇ ਹਮਲਾ ਕਰਨ ਆ ਗਏ ਤੇ ਸਾਡੇ ਕਈ ਕਿਸਾਨਾਂ ਨੂੰ ਜ਼ਖਮੀ ਕਰ ਦਿੱਤਾ, ਪਰ ਫਿਰ ਵੀ ਸਾਡੇ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਅੜੇ ਰਹੇ ਤੇ ਇਹ ਅੰਦੋਲਨ ਜਿੱਤ ਕੇ ਆਇਆ। ਇਸ ਦੌਰਾਨ ਉਹਨਾਂ ਅੰਮ੍ਰਿਤਸਰ ਦੇ ਮੇਨ ਗੇਟ ਉੱਤੇ ਕੇਂਦਰ ਸਰਕਾਰ ਦਾ ਪੁਤਲਾ ਫੂਕਿਆ। ਇਸ ਦੇ ਨਾਲ ਹੀ ਸਰਵਣ ਸਿੰਘ ਪੰਧੇਰ ਅਖੌਤੀ ਬੁੱਧੀਜੀਵੀਆਂ ਤੇ ਵੀ ਨਿਸ਼ਾਨਾ ਸਾਧਦੇ ਦਿਖਾਈ ਦਿੱਤੇ।
ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਤੁਹਾਨੂੰ ਪਤਾ ਹੈ ਵੀ ਦਿੱਲੀ ਮੋਰਚੇ ਦੀਆਂ ਤਿਆਰੀਆਂ ਜੰਗੀ ਪੱਧਰ ਤੇ ਆ। ਅੱਜ ਅਸੀਂ ਗੋਲਡਨ ਗੇਟ ਅੰਮ੍ਰਿਤਸਰ ਵਿਖੇ ਜਾਂ ਪੂਰੇ ਪੰਜਾਬ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਮੋਦੀ ਸਰਕਾਰ ਦੀਆਂ ਹਰ ਪਿੰਡ ਦੇ ਵਿੱਚ ਅਰਥੀਆਂ ਸਾੜ ਰਹੀ ਆ। ਉਹਦੀ ਵਜ੍ਹਾ ਇਹ ਹੈਗਾ ਵੀ ਅੱਜ ਦੇ ਦਿਨ ਉਨੱਤੀ ਜਨਵਰੀ ਦੋ ਹਜ਼ਾਰ ਇੱਕੀ ਨੂੰ ਜਦੋਂ ਦਿੱਲੀ ਦਾ ਅੰਦੋਲਨ ਚੱਲਦਾ ਸੀਗਾ ਤੇ ਸਾਡੇ ਉੱਤੇ ਉਸ ਵੇਲੇ ਭਾਜਪਾ ਦੇ ਮੁਖੀ ਅਮਨ ਡਬਾਸ ਤੇ ਪ੍ਰਦੀਪ ਖੱਤਰੀ ਨੇ ਸੈਂਕੜੇ ਗੁੰਡੇ ਲੈ ਕੇ ਸਾਡੀ ਸਟੇਜ ਤੇ ਆ ਕੇ ਹਮਲਾ ਕੀਤਾ ਸੀ, ਜਿਸ 'ਚ ਦਰਜਣਾ ਦਰਜਣਾ ਕਿਸਾਨ ਜਿਹੜੇ ਸੀ ਉਹ ਜ਼ਖਮੀ ਹੋ ਗਏ ਸੀਗੇ। ਯਤਨ ਪੂਰਾ ਕੀਤਾ ਸੀ ਵੀ ਦਿੱਲੀ ਦੇ ਵਿੱਚੋਂ ਕੁੱਟ ਕੇ ਮਾਰ ਕੇ ਇਹਨਾਂ ਨੂੰ ਬਾਹਰ ਕੱਢ ਦਈਏ। ਚੱਲ ਠੀਕ ਹੈ ਵੀ ਲੋਕ ਅੜੇ ਰਹੇ ਔਰ ਉਹ ਮੋਰਚਾ ਕਿਸਾਨਾਂ ਮਜ਼ਦੂਰਾਂ ਨੇ ਜਿੱਤ ਕੇ ਆਂਦਾ। ਤਾਂ ਉਹਦੇ ਵਿਰੋਧ ਵਿੱਚ ਜਦੋਂ ਵੀ ਹਜੇ ਉਹ ਬੰਦੇ ਜਿਨ੍ਹਾਂ ਨੇ ਹਮਲਾ ਕੀਤਾ ਬਾਹਰ ਘੁੰਮ ਰਹੇ ਆ, ਸਾਡੇ ਤੇ ਉਲਟੀ ਐਫ ਆਈ ਆਰ ਕਰਤੀ ਤਿੰਨ ਸੌ ਸੱਤ ਲਾ ਕੇ, ਜਦ ਕਿ ਉਹ ਜਿਹੜਾ ਬੰਦਾ ਡੇਢ ਦੋ ਸੌ ਜਿਹੜੇ ਚਾਰ ਨਾਕੇ ਸੀ ਪੁਲਿਸ ਦੇ ਉਹ ਤੋੜ ਕੇ ਆਇਆ। ਸਾਡੇ ਕੋਲ ਫੋਟੋਆਂ, ਪੁਲਿਸ ਨਾਲ ਲੈ ਕੇ ਆਈ ਉਹਨਾਂ ਨੂੰ। ਉਹਨਾਂ ਤੇ ਕੋਈ ਕਾਰਵਾਈ ਅਜੇ ਤੱਕ ਮੋਦੀ ਸਰਕਾਰ ਨੇ ਨਹੀਂ ਕੀਤੀ ਜਿਹੜੀ ਇਨਸਾਫ ਪਸੰਦ ਆਪਣੇ ਆਪ ਨੂੰ ਘੁੰਮਦੀ ਆ। ਉਸ ਕਰਕੇ ਪੂਰੇ ਪੰਜਾਬ 'ਚ ਤੇ ਅੱਜ ਅੱਜ ਜਿਹੜਾ ਗੋਲਡਨ ਗੇਟ ਅੰਮ੍ਰਿਤਸਰ ਤੇ ਅਸੀਂ ਅਰਥੀਆਂ ਸਾੜ ਰਹੇ ਹਾਂ। ਔਰ ਇਹਦੇ ਨਾਲ ਦੀ ਨਾਲ ਦਿੱਲੀ ਮੋਰਚੇ ਦੀ ਤਿਆਰੀ ਹੋ ਰਹੀ ਆ। ਜਿਹੜਾ ਮੋਦੀ ਸਰਕਾਰ ਨੇ ਮੁਕਤ ਵਪਾਰ ਸਮਝੌਤਾ, ਇਹ ਮੁਕਤ ਸ਼ਬਦ ਦੇ ਅਰਥ ਸਮਝੋ ਵੀ ਇਹ ਕਿਹਨੂੰ ਮੁਕਤ ਕਰਨਾ ਚਾਹੁੰਦੇ। ਵਿਦੇਸ਼ਾਂ ਤੋਂ ਆਈਆਂ ਜਿੰਸਾਂ ਤੇ ਜਿਹੜੇ ਟੈਕਸ ਆ ਉਹ ਟੈਕਸ ਤੋਂ ਕਾਰਪੋਰੇਟਾਂ ਨੂੰ ਮੁਕਤੀ ਦੇਣਾ ਚਾਹੁੰਦੇ ਆ। ਔਰ ਜਦੋਂ ਉਹ ਚੀਜ਼ਾਂ ਸਾਡੀ ਮੰਡੀ 'ਚ, ਚਾਹੇ ਜਿੰਸਾਂ ਵਾ, ਚਾਹੇ ਤੁਹਾਡੀ ਪੋਲਟਰੀ ਆ, ਚਾਹੇ ਤੁਹਾਡੀ ਡੇਅਰੀ ਆ, ਚਾਹੇ ਤੁਹਾਡੇ ਫਲ ਨੇ, ਸਬਜ਼ੀਆਂ ਨੇ ਆਈਆਂ, ਤਾਂ ਇਹ ਹਮਲਾ ਓਡਾ ਹੀ ਵੱਡਾ ਹੋਊਗਾ ਜਿੱਡਾ ਵੱਡਾ ਪਹਿਲੋਂ ਸੀਗਾ।
ਅਰੇ ਉਹਦੇ ਨਾਲੋਂ ਵੱਡਾ ਹਮਲਾ ਸਾਬਤ ਹੋਊਗਾ ਖੇਤੀ ਮੰਡੀ ਤੇ। ਜਿਹੜੇ ਅਖੌਤੀ ਬੁੱਧੀਜੀਵੀ ਜਾਂ ਨੂੰ ਇਹ ਲੱਗਦਾ ਵੀ ਹਮਲਾ ਓਡਾ ਵਹੀ ਵੱਡਾ ਨਹੀਂ ਹੈਗਾ, ਅਸੀਂ ਕਹਿੰਦੇ ਆ ਵੀ ਤੁਹਾਡੇ ਮੂੰਹ ਚੋਂ ਕੱਢੇ ਸ਼ਬਦ ਤੁਹਾਡੇ ਮੂੰਹ 'ਚ ਪਾ ਦਾਂਗੇ, ਤੁਹਾਨੂੰ ਅਹਿਸਾਸ ਹੋਊਗਾ। ਤੁਸੀਂ ਖੁਦ ਕਰ ਮੁਕਤ ਸਮਝੌਤਾ ਪੜ੍ਹ ਲਓ ਪਹਿਲੋਂ ਵੀ ਹੈ ਕੀ ਮੁਕਤ ਵਪਾਰ ਸਮਝੌਤਾ ਹੈ ਕੀ, ਕਰਤੇ ਉਹਨਾਂ ਨੇ ਕੱਢ ਦਿੱਤਾ, ਉਹ ਤੁਹਾਨੂੰ ਪਤਾ ਲੱਗ ਜੂ ਵੀ ਹਮਲਾ ਹੈ ਕਿੱਡਾ ਵੱਡਾ ਵਾ। ਠੀਕ ਆ।
ਤੁਹਾਨੂੰ ਦੱਸ ਦਈਏ ਕਿ ਕਿਸਾਨਾਂ ਦਾ ਇਲਜ਼ਾਮ ਹੈ ਕਿ ਕੇਂਦਰ ਸਰਕਾਰ ਵੱਲੋਂ ਕਿਸਾਨ ਅੰਦੋਲਨ ਨੂੰ ਖਤਮ ਕਰਵਾਉਣ ਲਈ ਉਹਨਾਂ ਦੀਆਂ ਮੰਗਾਂ ਮੰਨ ਲਈਆਂ ਗਈਆਂ, ਪਰ ਹਾਲੇ ਤੱਕ ਉਹ ਮੰਗਾਂ ਲਾਗੂ ਨਹੀਂ ਹੋਈਆਂ, ਜਿਸ ਕਾਰਨ ਉਹਨਾਂ ਵੱਲੋਂ ਦੁਬਾਰਾ ਅੰਦੋਲਨ ਕੀਤਾ ਜਾ ਰਿਹਾ ਹੈ, ਜਿਸ ਲਈ ਪੂਰੇ ਦੇਸ਼ ਵਿੱਚੋਂ ਜਥੇਬੰਦੀਆਂ ਇਕੱਠੀਆਂ ਹੋ ਰਹੀਆਂ ਨੇ। ਹੁਣ ਦੇਖਣਾ ਹੋਵੇਗਾ ਕਿ ਇਸ ਅੰਦੋਲਨ ਤੇ ਕੇਂਦਰ ਸਰਕਾਰ ਕੀ ਕਰਦੀ ਹੈ। ਕਾਂਗਰਸੀ ਵਿਧਾਇਕ rana gurjit singh ਤੇ ਜ਼ਮੀਨ ਦੱਬਣ ਦੇ ਦੋਸ਼ ਲੱਗ ਰਹੇ ਨੇ, ਜਿਸ ਦੀ ਸ਼ਿਕਾਇਤ ਪੰਜਾਬ ਦੇ ਕੇਂਦਰ ਗ੍ਰਹਿ ਵਿਭਾਗ ਨੂੰ ਦਿੱਤੀ ਗਈ ਹੈ ਤੇ ਕਪੂਰਥਲਾ ਦੇ ਕਮਿਸ਼ਨਰ ਕਰਨੈਲ ਸਿੰਘ ਤੇ ਰਾਣਾ ਗੁਰਜੀਤ ਦੀ ਮਦਦ ਕਰਨ ਦੇ ਦੋਸ਼ ਲੱਗ ਰਹੇ ਨੇ। ਗ੍ਰਹਿ ਵਿਭਾਗ ਨੇ ਡੀਜੀਪੀ ਪੰਜਾਬ ਨੂੰ ਪੱਤਰ ਲਿਖ ਕੇ ਕਪੂਰਥਲਾ ਦੇ ਡਿਪਟੀ ਕਮਿਸ਼ਨਰ ਖਿਲਾਫ ਮਿਲੀਆਂ ਸ਼ਿਕਾਇਤਾਂ ਤੇ ਕਾਨੂੰਨੀ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਗ੍ਰਹਿ ਵਿਭਾਗ ਨੇ ਡੀਜੀਪੀ ਪੰਜਾਬ ਨੂੰ ਪੱਤਰ ਲਿਖ ਕੇ ਕਪੂਰਥਲਾ ਦੇ ਡਿਪਟੀ ਕਮਿਸ਼ਨਰ ਕੈਪਟਨ ਕਰਨੈਲ ਸਿੰਘ ਵਿਰੁੱਧ ਮਿਲੀਆਂ ਸ਼ਿਕਾਇਤਾਂ ਤੇ ਕਾਨੂੰਨੀ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਸ਼ਿਕਾਇਤਕਰਤਾ ਰਾਮਜੀਤ ਸਿੰਘ ਆਹਲੂਵਾਲੀਆ ਨੇ ਡਿਪਟੀ ਕਮਿਸ਼ਨਰ ਕਪੂਰਥਲਾ ਤੇ ਵਿਧਾਇਕ rana gurjit singh ਦੀ ਜ਼ਮੀਨ ਦੇ ਮਾਮਲੇ 'ਚ ਮਦਦ ਕਰਨ ਦਾ ਇਲਜ਼ਾਮ ਲਾਇਆ ਸੀ। ਵਿਧਾਇਕ ਰਾਣਾ ਗੁਰਜੀਤ ਨੇ ਹਾਲ ਹੀ ਵਿੱਚ ਕਪੂਰਥਲਾ ਦੇ ਸਰਕੂਲਰ ਰੋਡ ਤੇ ਆਪਣੀ ਪਤਨੀ ਦੇ ਨਾਮ ਤੇ ਰਜਿਸਟਰ ਤੇਈ ਕਨਾਲ ਪੰਜ ਮਰਲੇ ਜ਼ਮੀਨ ਤੇ ਚਾਰ ਦੀਵਾਰੀ ਬਣਾਉਣੀ ਸ਼ੁਰੂ ਕੀਤੀ ਸੀ। ਨਿਊ ਜੀਟੀਬੀ ਨਗਰ ਜਲੰਧਰ ਦੇ ਵਸਨੀਕ ਰਾਮਜੀਤ ਸਿੰਘ ਆਹਲੂਵਾਲੀਆ ਨੇ ਦੱਸਿਆ ਕਿ ਉਕਤ ਜ਼ਮੀਨ ਉਸ ਦੇ ਨਾਮ ਹੈ। ਇਸ ਦਾ ਖਸਰਾ ਨੰਬਰ ਉਣੰਜਾ ਸੌ ਪੰਦਰਾਂ ਬਟੇ ਚਾਰ ਹੈ। ਰਾਣਾ ਰਾਜਬੰਸ ਕੌਰ ਦੇ ਨਾਮ ਤੇ ਉਣੰਜਾ ਸੌ ਪੰਦਰਾਂ ਬਟੇ ਇੱਕ ਖਸਰਾ ਨੰਬਰ ਵਾਲੀ ਜ਼ਮੀਨ ਹੈ, ਜਿਸ ਦਾ ਕਬਜ਼ਾ ਪਹਿਲਾਂ ਹੀ ਰਾਜਬੰਸ ਕੋਲ ਹੈ। ਇਸ ਤੋਂ ਬਾਅਦ ਨਗਰ ਨਿਗਮ ਨੇ ਉਕਤ ਥਾਂ ਤੇ ਜੇਸੀਬੀ ਵੀ ਚਲਾਈ ਸੀ। ਦੂਜੇ ਪਾਸੇ ਰਾਣਾ ਗੁਰਜੀਤ ਨੇ ਮੀਡੀਆ ਨੂੰ ਦੱਸਿਆ ਕਿ ਉਕਤ ਜ਼ਮੀਨ ਦਾ ਮਾਮਲਾ ਅਦਾਲਤ ਵਿੱਚ ਚੱਲ ਰਿਹਾ ਹੈ। ਅਦਾਲਤ ਨੇ ਉਹਨਾਂ ਦੇ ਹੱਕ 'ਚ ਸਟੇ ਲਗਾ ਦਿੱਤੀ ਹੈ। ਦੱਸਿਆ ਜਾ ਰਿਹਾ ਹੈ ਕਿ ਜਿਸ ਜ਼ਮੀਨ ਤੇ ਰਾਣਾ ਰਾਜਬੰਸ ਕੌਰ ਦੇ ਚਾਰ ਦੀਵਾਰੀ ਕੀਤੀ ਹੈ, ਉਸ ਤੇ ਖਸਰਾ ਨੰਬਰ ਉਣੰਜਾ ਸੌ ਚੌਦਾਂ ਬਟੇ ਚਾਰ ਹੈ, ਜੋ ਕਿ ਇੱਕ ਐਨ ਆਰ I ਔਰਤ ਦੇ ਨਾਮ ਦੱਸੀ ਜਾ ਰਹੀ ਹੈ। ਇਸ ਨੂੰ ਲੈ ਕੇ ਹਾਈ ਕੋਰਟ ਵਿੱਚ ਕੇਸ ਵੀ ਦਾਇਰ ਕੀਤਾ ਗਿਆ ਹੈ। ਇਸ ਮਾਮਲੇ ਦੀ ਸੁਣਵਾਈ ਜਸਟਿਸ ਵਿਕਾਸ ਬਹਿਲ ਕੋਲ ਗਈ ਹੈ, ਜਿਨ੍ਹਾਂ ਨੇ ਮਾਮਲੇ ਦੀ ਸੁਣਵਾਈ ਕਰਨ ਤੋਂ ਇਨਕਾਰ ਕਰ ਦਿੱਤਾ ਸੀ। ਤੋਨੂਵਾਲੀ ਨੇ ਇਸ ਮਾਮਲੇ ਦੀ ਸ਼ਿਕਾਇਤ ਕੇਂਦਰ ਸਰਕਾਰ ਦੇ ਗ੍ਰਹਿ ਵਿਭਾਗ ਨੂੰ ਲਿਖੀ ਸੀ ਕਿ ਡਿਪਟੀ ਕਮਿਸ਼ਨਰ ਕੈਪਟਨ ਕਰਨੈਲ ਉਕਤ ਜ਼ਮੀਨ ਦੇ ਦਸਤਾਵੇਜ਼ਾਂ ਨਾਲ ਛੇੜਛਾੜ ਕਰਨ ਵਿੱਚ ਸ਼ਾਮਲ ਹੈ। ਐਸਡੀਐਮ ਲਾਲ ਵਿਸ਼ਵਾਸ ਅਤੇ ਪਟਵਾਰੀ ਹਰਦੀਪ ਸਿੰਘ ਨੇ ਮਦਦ ਕੀਤੀ ਹੈ। ਸ਼ਿਕਾਇਤ ਦੇ ਬਾਵਜੂਦ ਮਾਮਲੇ ਵਿੱਚ ਕੋਈ ਕਾਰਵਾਈ ਨਹੀਂ ਕੀਤੀ ਗਈ। ਇਸ ਸੰਬੰਧੀ ਰਾਮਜੀਤ ਆਹਲੂਵਾਲੀਆ ਪੁੱਤਰ ਗਿਆਨ ਸਿੰਘ ਵਾਸੀ ਨਿਊ ਜੀਟੀਬੀ ਨਗਰ ਜਲੰਧਰ ਨੇ ਦੱਸਿਆ ਕਿ ਵਿਧਾਇਕ rana gurjit singh ਉਹਨਾਂ ਦੀ ਐਨਆਰਆਈ ਭੈਣ ਦੀ ਜ਼ਮੀਨ ਤੇ ਕਬਜ਼ਾ ਕਰਨਾ ਚਾਹੁੰਦੇ ਹਨ। ਜ਼ਿਲ੍ਹਾ ਪ੍ਰਸ਼ਾਸਨ ਇਸ ਵਿੱਚ ਉਹਨਾਂ ਦੀ ਪੂਰੀ ਮਦਦ ਕਰ ਰਿਹਾ ਹੈ।
ਰਾਮਜੀਤ ਆਹਲੂਵਾਲੀਆ ਨੇ ਦੱਸਿਆ ਕਿ ਉਹਨਾਂ ਨੇ ਛੇ ਅਕਤੂਬਰ ਨੂੰ ਡੀਸੀ ਕੋਲ ਸ਼ਿਕਾਇਤ ਕੀਤੀ ਸੀ ਤਾਂ ਉਹਨਾਂ ਨੇ ਐਸਡੀਐਮ ਦੀ ਤਸੱਲੀ ਕਰਵਾਉਣ ਲਈ ਕਿਹਾ, ਪਰ ਐਸਡੀਐਮ ਨੇ ਕੋਰਟ ਦੇ ਕਾਗਜ਼ ਮੰਨਣ ਤੋਂ ਇਨਕਾਰ ਕਰ ਦਿੱਤਾ। ਇਸ ਮਗਰੋਂ ਡੀਸੀ ਨੇ ਕਿਹਾ ਕਿ ਉਹ ਕਾਨੂੰਨ ਅਨੁਸਾਰ ਕਾਰਵਾਈ ਕਰਨਗੇ, ਜਿਸ ਮਗਰੋਂ ਜ਼ਮੀਨ ਦੀ ਨਿਸ਼ਾਨਦੇਹੀ ਕਰਵਾ ਦਿੱਤੀ ਗਈ। ਇਸ ਤੋਂ ਬਾਅਦ ਉਹਨਾਂ ਨੇ ਇਸ ਕੇਸ ਦੀ ਸ਼ਿਕਾਇਤ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੂੰ ਕੀਤੀ। ਉਹਨਾਂ ਨੂੰ ਉਮੀਦ ਹੈ ਕਿ ਉਹਨਾਂ ਨੂੰ ਇਨਸਾਫ ਜ਼ਰੂਰ ਮਿਲੇਗਾ। ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਵਿੱਚ ਕਾਨੂੰਨ ਕੀ ਕਰਦਾ ਏ। ਜਲੰਧਰ ਨਗਰ ਨਿਗਮ ਵੱਲੋਂ ਨਜਾਇਜ਼ ਕਬਜ਼ਿਆਂ ਤੇ ਉਸਾਰੀਆਂ ਖਿਲਾਫ ਇੱਕ ਵੱਡੀ ਮੁਹਿੰਮ ਵਿੱਢੀ ਗਈ ਹੈ, ਜਿਸ ਦੇ ਤਹਿਤ ਬਿਲਡਿੰਗ ਵਿਭਾਗ ਦੀ ਟੀਮ ਨੇ ਕਾਰਵਾਈ ਕਰਦੇ ਹੋਏ ਨਜਾਇਜ਼ ਉਸਾਰੀਆਂ ਨੂੰ ਢਾਹ ਦਿੱਤਾ ਹੈ। ਇਸੇ ਦੌਰਾਨ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹ ਗੈਰ ਕਾਨੂੰਨੀ ਉਸਾਰੀ ਵਿਰੁੱਧ ਕਾਰਵਾਈ ਲਗਾਤਾਰ ਜਾਰੀ ਰਹੇਗੀ, ਨਾ ਮੰਨਣ ਵਾਲੇ ਖਿਲਾਫ ਸਖਤ ਐਕਸ਼ਨ ਲਿਆ ਜਾਵੇਗਾ। ਜਲੰਧਰ ਨਗਰ ਨਿਗਮ ਵੱਲੋਂ ਨਜਾਇਜ਼ ਕਬਜ਼ਿਆਂ ਅਤੇ ਉਸਾਰੀਆਂ ਖਿਲਾਫ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਹੈ, ਜਿਸ ਤਹਿਤ ਅੱਜ ਬਿਲਡਿੰਗ ਵਿਭਾਗ ਦੀ ਟੀਮ ਨੇ ਤੁਰੰਤ ਕਾਰਵਾਈ ਕਰਦੇ ਹੋਏ ਕਈ ਨਜਾਇਜ਼ ਉਸਾਰਿਆਂ ਨੂੰ ਢਾਹ ਦਿੱਤਾ ਹੈ। ਈਟੀਪੀ ਸੁਖਦੇਵ ਸਿੰਘ ਦੀ ਦੇਖਰੇਖ ਵਿੱਚ ਦਸ਼ਮੇਸ਼ ਐਵਨਿਊ ਮਿੱਠਾਪੁਰ ਰੋਡ ਵਿੱਚ ਬਣ ਰਹੇ ਨਜਾਇਜ਼ ਉਸਾਰੇ ਨੂੰ ਢਾਹ ਦਿੱਤਾ ਗਿਆ ਹੈ। ਮੇਰ ਐਵਨਿਊ 'ਚ ਵੀ ਉਕਤ ਨਜਾਇਜ਼ ਉਸਾਰੇ ਨੂੰ ਢਾਇਆ ਗਿਆ ਹੈ। ਏਟੀਪੀ ਸੁਖਦੇਵ ਸਿੰਘ ਨੇ ਦੱਸਿਆ ਕਿ ਸਾਰੀ ਕਾਰਵਾਈ ਨਿਗਮ ਕਮਿਸ਼ਨਰ ਅਦਿੱਤਿਆ ਉੱਪਲ ਅਤੇ ਵਧੀਕ ਨਿਗਮ ਕਮਿਸ਼ਨਰ ਸ਼ੀਖਾ ਭਗਤ ਦੇ ਹੁਕਮਾਂ ਤੇ ਕੀਤੀ ਗਈ ਹੈ। ਉਹਨਾਂ ਕਿਹਾ ਕਿ ਗੈਰ ਕਾਨੂੰਨੀ ਉਸਾਰੀ ਵਿਰੁੱਧ ਕਾਰਵਾਈ ਜਾਰੀ ਰਹੇਗੀ ਤੇ ਸਾਰੀਆਂ ਨਜਾਇਜ਼ ਉਸਾਰੀਆਂ ਢਾਈਆਂ ਜਾਣਗੀਆਂ। ਜੇਕਰ ਕੋਈ ਇਸ ਨੂੰ ਬਿਨਾਂ ਮਨਜ਼ੂਰੀ ਤੋਂ ਦੁਬਾਰਾ ਬਣਾਉਂਦਾ ਹੈ ਤਾਂ ਉਸ ਵਿਰੁੱਧ ਕਾਰਵਾਈ ਕੀਤੀ ਜਾਵੇਗੀ। ਇਸ ਦੌਰਾਨ ਟੀਮ ਵਿੱਚ ਇੰਸਪੈਕਟਰ ਨਰਿੰਦਰ, ਕਮਲ ਭਾਨ, ਹਨੀ ਥਾਪਰ, ਗੁਰਦੀਪ, ਪ੍ਰੇਮ ਵਿਕਾਸ ਵੀ ਮੌਜੂਦ ਸਨ।
ਮਿੱਠਾਪੁਰ ਦੇ ਵਿੱਚ ਦਸ਼ਮੇਸ਼ ਅਵੈਨਿਊ ਦੇ ਬਾਹਰ ਇੱਕ ਦੋ ਮੰਜ਼ਿਲਾ ਅਵੈਧ ਕਮਰਸ਼ੀਅਲ ਨਿਰਮਾਣ ਦੀ ਉਸਾਰੀ ਚੱਲ ਰਹੀ ਸੀ, ਜਿਹਦੇ ਕਿ ਉਹਨੇ ਸਲੈਬ ਦੋਨੇ ਮੰਜ਼ਿਲਾਂ ਦੀ ਪਾ ਲਈ ਸੀ। ਉਹਨੂੰ ਵਾਰ-ਵਾਰ ਕੰਮ ਰੋਕਿਆ ਜਾ ਰਿਹਾ ਸੀ, ਨੋਟਿਸ ਵਗੈਰਾ ਜਾਰੀ ਸੀ, ਇਸ ਕਰਕੇ ਉਹਦੀ ਡੈਮੋਲੀਸ਼ਨ ਕੀਤੀ ਗਈ ਆ। ਇਸ ਤੋਂ ਇਲਾਵਾ ਮਿਹਰ ਐਨਕਲੇਵ ਆ, ਉੱਥੇ ਦੋ ਕਮਰਸ਼ੀਅਲ ਉਸਾਰੀਆਂ ਸ਼ੁਰੂ ਹੋਈਆਂ ਸੀ ਜਿਹੜੀਆਂ ਅਵੈਧ ਸੀ ਤੇ ਉਹਨਾਂ ਨੂੰ ਵੀ ਰੋਕਿਆ ਗਿਆ ਸੀ, ਪਰ ਉਹ ਕੰਮ ਉਹਨਾਂ ਨੇ ਜਾਰੀ ਰੱਖਿਆ ਸੀ, ਉਹਨਾਂ ਦੀ ਡੈਮੋਲੀਸ਼ਨ ਕੀਤੀ ਗਈ। ਹਜੇ ਉੱਥੇ ਸਲੈਬ ਨਹੀਂ ਸੀ ਪਈ ਗਰਾਊਂਡ ਫਲੋਰ ਤੇ, ਪਰ ਉਹ ਇਨੀਸ਼ੀਅਲ ਸਟੇਜ ਤੇ ਉਹਦੀ ਡੈਮੋਲੀਸ਼ਨ।
ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਨਗਰ ਨਿਗਮ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਨਜਾਇਜ਼ ਉਸਾਰੀਆਂ ਤੇ ਰੇਹੜੀਆਂ ਨੂੰ ਉਠਾ ਦਿੱਤਾ ਗਿਆ ਸੀ। ਤੁਹਾਨੂੰ ਦੱਸ ਦਈਏ ਕਿ ਨਿਗਮ ਦਾ ਕਹਿਣਾ ਹੈ ਕਿ ਇਸ ਕਾਰਨ ਲੋਕਾਂ ਨੂੰ ਵੱਡੀਆਂ ਪਰੇਸ਼ਾਨੀਆਂ ਆ ਰਹੀਆਂ ਨੇ ਤੇ ਨਜਾਇਜ਼ ਉਸਾਰੀਆਂ ਕਾਰਨ ਜਗ੍ਹਾ ਘੱਟ ਹੋ ਰਹੀ ਹੈ, ਜਿਸ ਕਾਰਨ ਇਹ ਕਾਰਵਾਈ ਲਗਾਤਾਰ ਜਾਰੀ ਰਹੇਗੀ। ਜੇਕਰ ਕੋਈ ਵੀ ਨਜਾਇਜ਼ ਬਿਲਡਿੰਗ ਬਣਾਉਂਦਾ ਹੈ ਤਾਂ ਉਸ ਖਿਲਾਫ ਤੁਰੰਤ ਕਾਰਵਾਈ ਕੀਤੀ ਜਾਵੇਗੀ। ਜੇਕਰ ਉਹ ਨਹੀਂ ਮੰਨਦਾ ਤਾਂ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇਗੀ। ਦੋ ਦਿਨ ਦੀ ਧੁੱਪ ਦੀ ਰਾਹਤ ਤੋਂ ਬਾਅਦ ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਫਿਰ ਧੁੰਦ ਦੀ ਲਪੇਟ ਵਿੱਚ ਨੇ। ਧੁੰਦ ਦੇ ਨਾਲ ਨਾਲ ਸੀਤ ਲਹਿਰ ਵੀ ਚੱਲ ਰਹੀ ਹੈ। ਆਉਣ ਵਾਲੇ ਚਾਰ ਦਿਨਾਂ 'ਚ ਮੌਸਮ ਅਜਿਹਾ ਹੀ ਰਹੇਗਾ। ਪੰਜਾਬ 'ਚ ਮੌਸਮ ਫਿਰ ਤੋਂ ਵਿਗੜ ਸਕਦਾ ਹੈ। ਮੌਸਮ ਵਿਭਾਗ ਨੇ ਇਕੱਤੀ ਜਨਵਰੀ ਤੋਂ ਤਿੰਨ ਦਿਨਾਂ ਤੱਕ ਪੰਜਾਬ ਵਿੱਚ ਕੁਝ ਥਾਵਾਂ ਤੇ ਹਲਕੀ ਬਾਰਿਸ਼ ਦੀ ਭਵਿੱਖਬਾਣੀ ਕੀਤੀ ਹੈ। ਪੰਜਾਬ ਵਿੱਚ ਪਿਛਲੇ ਤਿੰਨ ਦਿਨਾਂ ਤੋਂ ਕੜਾਕੇ ਦੀ ਠੰਡ ਤੇ ਧੁੰਦ ਤੋਂ ਥੋੜੀ ਰਾਹਤ ਮਿਲੀ ਹੈ।
ਪੰਜਾਬ ਵਿੱਚ ਬੀਤੇ ਦਿਨਾਂ 'ਚ ਹਲਕੀ ਧੁੱਪ ਦੇ ਨਾਲ ਤੇਜ਼ ਹਵਾਵਾਂ ਚੱਲੀਆਂ ਨੇ। ਪੰਜਾਬ ਵਿੱਚ ਮੌਸਮ ਵਿਭਾਗ ਦੇ ਅਨੁਸਾਰ ਜਲਦ ਮੌਸਮ ਵਿੱਚ ਬਦਲਾਅ ਦਰਜ ਕੀਤਾ ਜਾ ਸਕਦਾ ਹੈ। ਕਿਹਾ ਜਾ ਰਿਹਾ ਹੈ ਕਿ ਪੰਜਾਬ ਵਿੱਚ ਮੌਸਮ ਫਿਰ ਤੋਂ ਵਿਗੜ ਸਕਦਾ ਹੈ। ਮੌਸਮ ਵਿਭਾਗ ਨੇ ਇਕੱਤੀ ਜਨਵਰੀ ਤੋਂ ਤਿੰਨ ਦਿਨਾਂ ਤੱਕ ਪੰਜਾਬ ਵਿੱਚ ਕੁਝ ਥਾਵਾਂ ਤੇ ਹਲਕੀ ਤੋਂ ਦਰਮਿਆਨੀ ਬਾਰਿਸ਼ ਦੀ ਭਵਿੱਖਬਾਣੀ ਕੀਤੀ ਹੈ। ਮੌਸਮ ਵਿਭਾਗ ਅਨੁਸਾਰ ਜਲਦ ਮੀਂਹ ਪੈਣ ਦੀ ਸੰਭਾਵਨਾ ਹੈ, ਜਿਸ ਨਾਲ ਲੋਕਾਂ ਨੂੰ ਧੁੰਦ ਤੋਂ ਰਾਹਤ ਮਿਲ ਸਕਦੀ ਹੈ। ਇਸ ਦੇ ਨਾਲ ਹੀ ਦਿਨ ਦੇ ਤਾਪਮਾਨ ਵਿੱਚ ਤਿੰਨ ਤੋਂ ਚਾਰ ਡਿਗਰੀ ਤੇ ਰਾਤ ਦੇ ਤਾਪਮਾਨ ਵਿੱਚ ਦੋ ਤੋਂ ਤਿੰਨ ਡਿਗਰੀ ਦੀ ਗਿਰਾਵਟ ਦਰਜ ਕੀਤੀ ਜਾ ਸਕਦੀ ਹੈ। ਜਾਣਕਾਰੀ ਦਿੰਦੇ ਹੋਏ ਮੌਸਮ ਵਿਗਿਆਨੀ ਪਵਨੀਤ ਕੌਰ ਨੇ ਦੱਸਿਆ ਕਿ ਅਗਲੇ ਕੁਝ ਦਿਨਾਂ ਵਿੱਚ ਹਲਕੀ ਬੂੰਦਾਬਾਂਦੀ ਨਾਲ ਬੱਦਲ ਛਾਏ ਰਹਿਣ ਦੀ ਉਮੀਦ ਹੈ।
ਹਾਂਜੀ ਮੈਮ, ਅਗਲੇ ਦਿਨਾਂ ਦਾ ਤਾਪਮਾਨ ਅਤੇ ਵੈਦਰ ਰਿਪੋਰਟ ਕੀ ਰਹੂਗੀ?
ਪਰਸੋਂ ਤੋਂ ਥੋੜ੍ਹਾ ਡਬਲਿਊ ਡੀ ਸਿਸਟਮ ਦਾ ਹੈਗਾ ਜੀ ਇਫੈਕਟ ਇਕੱਤੀ ਤਰੀਕ ਤੋਂ।
ਠੀਕ ਹੈ, ਮਤਲਬ ਕਿੱਦਾਂ ਦਾ ਰਹੂਗਾ ਜੀ ਮੌਸਮ?
ਹਾਂਜੀ, ਉਹਦੇ ਨਾਲ ਥੰਡਰ ਸ਼ਾਵਰ ਜਾਂ ਲਾਈਟ ਰੇਨ ਹੋ ਸਕਦੀ ਹੈ ਕਿਤੇ ਕਿਤੇ।
ਹੂੰ ਅਤੇ ਭਾਰੀ ਮੀਂਹ ਤਾਂ ਨਹੀਂ ਹੈ ਜੀ?
ਨਹੀਂ, ਭਾਰੀ ਤਾਂ ਨਹੀਂ, ਲਾਈਟ ਟੂ ਮੋਡਰੇਟ ਜਾਂ ਥੰਡਰ ਸ਼ਾਵਰਸ ਜਾਂ ਲਾਈਟ ਟੂ ਮੋਡਰੇਟ।
ਠੀਕ ਹੈ।
ਹਾਂਜੀ।
ਅਤੇ ਮੌਸਮ ਠੰਡ ਵਧੂ ਜਾਂ ਘਟੂ ਜੀ?
ਠੰਡ ਹੁਣ ਜਿਵੇਂ ਟੈਂਪਰੇਚਰ ਥੋੜ੍ਹਾ ਰਾਈਜ਼ ਕਰ ਗਿਆ, ਬਟ ਜੇ ਹੁਣ ਕਲਾਊਡੀਨੈਸ ਅਗਲੇ ਦਿਨਾਂ 'ਚ ਹੁੰਦੀ ਹੈ, ਫਿਰ ਉਹਦੇ ਨਾਲ ਥੋੜ੍ਹਾ ਘੱਟ ਜਾਂਦਾ ਹੁੰਦਾ ਡੇ ਟਾਈਮ ਟੈਂਪਰੇਚਰ ਨਾ, ਜਦੋਂ ਧੁੱਪ ਪ੍ਰੋਪਰਲੀ ਨਹੀਂ ਆਊਗੀ।
ਅਤੇ ਮੌਸਮ ਵਿਭਾਗ ਦੀ ਕੀ ਅਪਡੇਟ ਆ ਵੀ ਅਗਲੇ ਦਿਨਾਂ 'ਚ ਧੁੰਦ ਅਤੇ ਕੋਹਰਾ ਕਿੱਦਾਂ ਰਹੂਗਾ ਜੀ?
ਧੁੰਦ ਕੋਹਰੇ ਦੇ ਕਿਉਂਕਿ ਹੁਣ ਕਲਾਊਡੀ ਕੰਡੀਸ਼ਨਸ ਆਉਣ ਵਾਲੀਆਂ ਨੇ ਨਾ, ਉਹਦੇ ਚਾਂਸ ਘੱਟ ਨੇ ਫਿਰ, ਜਿਵੇਂ ਕੱਲ੍ਹ ਤੋਂ ਬਾਅਦ ਇਕੱਤੀ ਤਰੀਕ ਤੋਂ ਫਿਰ ਜਿੰਨੇ ਕੁ ਦਿਨ ਜਿੰਨੇ ਕੁ ਦਿਨ ਕਲਾਊਡੀ ਰਹੂਗਾ, ਡਬਲਿਊ ਡੀ ਦਾ ਇਫੈਕਟ ਰਹੂਗਾ, ਉਨੇ ਦਿਨ ਫਿਰ ਧੁੰਦ ਅਤੇ ਕੋਹਰੇ ਦੇ ਚਾਂਸ ਘੱਟ ਹੋਣਗੇ ਜੀ।
ਠੀਕ ਹੈ ਜੀ, ਅਤੇ ਮੌਸਮ ਸਾਫ਼ ਰਹੂਗਾ ਜੀ। ਅਤੇ ਮੌਸਮ ਸਾਫ਼ ਰਹਿਣ ਦੀ ਉਮੀਦ ਹੈ ਜੀ?
ਸਾਫ਼ ਨਹੀਂ ਜੀ, ਬੱਦਲਵਾਈ ਹੋਊਗੀ, ਮੀਂਹ ਪੈ ਸਕਦਾ।
ਆਉਣ ਲਈ ਅਲਰਟ ਤਾਂ ਨਹੀਂ ਹੈ ਕੋਈ ਕਿਸੇ ਜ਼ਿਲ੍ਹੇ 'ਚ ਜੀ ਆਉਣ ਵਾਲੇ ਦਿਨਾਂ 'ਚ?
ਅਲਰਟ ਯੈਲੋ ਅਲਰਟ ਹੈਗਾ ਪੰਜਾਬ ਦਾ ਥੰਡਰ ਸ਼ਾਵਰਸ ਵਗੈਰਾ ਲਈ ਆ।
ਠੀਕ ਹੈ ਜੀ।
ਪੰਜਾਬ ਵਿੱਚ ਦੋ ਦਿਨ ਮੌਸਮ ਸਾਫ਼ ਰਹਿਣ ਤੋਂ ਬਾਅਦ ਪਿਛਲੇ ਦਿਨੀ ਧੁੰਦ ਦੀ ਚਾਦਰ ਦਿਖਾਈ ਦਿੱਤੀ। ਕੱਲ ਰਾਤ ਤੋਂ ਹੀ ਧੁੰਦ ਪੈਣੀ ਸ਼ੁਰੂ ਹੋ ਗਈ, ਜੋ ਅੱਜ ਸਵੇਰ ਤੱਕ ਚੱਲਦੀ ਰਹੀ, ਪਰ ਦਿਨ ਚੜ੍ਹਦੇ ਹੀ ਮੌਸਮ ਸਾਫ਼ ਹੋ ਗਿਆ। ਪੰਜਾਬ ਵਿੱਚ ਪਿਛਲੇ ਦਿਨੀ ਪਈ ਧੁੱਪ ਕਾਰਨ ਮੌਸਮ ਬਦਲ ਰਿਹਾ ਹੈ ਤੇ ਤਾਪਮਾਨ ਵਧ ਰਿਹਾ ਹੈ। ਪੰਜਾਬ ਦੇ ਪੰਦਰਾਂ ਜ਼ਿਲ੍ਹਿਆਂ ਵਿੱਚ ਮੌਸਮ ਖਰਾਬ ਰਹਿਣ ਦੀ ਉਮੀਦ ਹੈ, ਜਿੱਥੇ ਹਲਕੀ ਤੋਂ ਦਰਮਿਆਨੀ ਬੂੰਦਾਬਾਂਦੀ ਹੋ ਸਕਦੀ ਹੈ। ਤੀਹ ਜਨਵਰੀ ਨੂੰ ਪੰਜਾਬ ਹਰਿਆਣਾ ਵਿੱਚ ਮੌਸਮ ਆਮ ਵਾਂਗ ਰਹਿਣ ਦੀ ਸੰਭਾਵਨਾ ਹੈ। ਮੌਸਮ ਵਿਭਾਗ ਅਨੁਸਾਰ ਬੱਦਲ ਛਾਏ ਰਹਿਣ ਦੀ ਉਮੀਦ ਹੈ। ਇੱਕ ਫਰਵਰੀ ਤੇ ਉਸ ਤੋਂ ਬਾਅਦ ਕਈ ਇਲਾਕਿਆਂ ਵਿੱਚ ਮੀਂਹ ਵੀ ਪੈ ਸਕਦਾ ਏ। ਇਸ ਨਾਲ ਲੋਕਾਂ ਨੂੰ ਰਾਹਤ ਮਿਲੇਗੀ, ਕਿਉਂਕਿ ਕੜਾਕੇ ਦੀ ਧੁੰਦ ਕਾਰਨ ਕੰਮਕਾਜ ਰੁਕਿਆ ਪਿਆ ਸੀ ਤੇ ਸੜਕਾਂ ਤੇ ਰਫ਼ਤਾਰ ਬਹੁਤ ਹੌਲੀ ਹੋ ਗਈ ਸੀ। ਜਾਂਦਿਆਂ ਦੇ ਇੱਕ ਵਾਰ ਫਿਰ ਨਜ਼ਰ ਮਾਰਦੇ ਅੱਜ ਦੀਆਂ ਮੁੱਖ ਸੁਰਖੀਆਂ ਤੇ। ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਕਾਂਗਰਸੀ ਲੀਡਰਾਂ ਦੀਆਂ ਵਰਕਰਾਂ ਨਾਲ ਮੀਟਿੰਗਾਂ। ਪੰਜਾਬ ਦੇ ਇੰਚਾਰਜ ਦਵਿੰਦਰ ਯਾਦਵ ਨੇ ਵਰਕਰਾਂ ਨਾਲ ਕੀਤੀ ਵਿਚਾਰ ਚਰਚਾ। ਵਰਕਰਾਂ ਨੇ ਹਿੰਦੂ ਲੀਡਰ ਨੂੰ ਟਿਕਟ ਦੇਣ ਦੀ ਕੀਤੀ ਮੰਗ। ਮੀਟਿੰਗ ਵਿੱਚ ਹੋਇਆ ਹੰਗਾਮਾ। ਮਸ਼ਹੂਰ ਬਲਾਗਰ ਭਾਨਾ ਸਿੱਧੂ ਦੀਆਂ ਮੁਸ਼ਕਲਾਂ ਵਧੀਆਂ। ਭਾਨਾ ਸਿੱਧੂ ਤੇ ਇੱਕ ਹੋਰ ਕੇਸ ਹੋਇਆ ਦਰਜ। ਪੁਲਿਸ ਨੇ ਅਦਾਲਤ ਵਿੱਚ ਕੀਤਾ ਪੇਸ਼। ਅਦਾਲਤ ਨੇ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਵਿੱਚ ਭੇਜਿਆ ਭਾਨਾ ਸਿੱਧੂ। ਵਿਰੋਧੀਆਂ ਵੱਲੋਂ ਈਡੀ ਤੇ ਲੱਗ ਰਹੇ ਇਲਜ਼ਾਮਾਂ ਵਿਚਕਾਰ ਈਡੀ ਨੇ ਭਾਜਪਾ ਲੀਡਰ ਤੇ ਹੀ ਕੀਤੀ ਕਾਰਵਾਈ। ਈਡੀ ਦੇ ਨਿਸ਼ਾਨੇ ਤੇ ਪੰਜਾਬ ਭਾਜਪਾ ਦੇ ਮੀਤ ਪ੍ਰਧਾਨ ਅਰਵਿੰਦ ਖੰਨਾ। ਈਡੀ ਨੇ ਅਰਵਿੰਦ ਖੰਨਾ ਨੂੰ ਤੀਹ ਜਨਵਰੀ ਤੱਕ ਪੇਸ਼ ਹੋਣ ਦੇ ਸੰਮਣ ਕੀਤੇ ਜਾਰੀ।
ਬਿਕਰਮ ਮਜੀਠੀਆ ਦੇ ਕਰੀਬੀਆਂ ਨੂੰ ਐਸਆਈਟੀ ਨੇ ਸੰਮਣ ਕੀਤੇ ਜਾਰੀ। ਡਰੱਗ ਮਾਮਲੇ ਦੀ ਪੁੱਛਗਿੱਛ ਲਈ ਚਾਰ ਵਿਅਕਤੀਆਂ ਨੂੰ ਕੀਤਾ ਤਲਬ। ਇਸ ਤੋਂ ਪਹਿਲਾਂ ਬਿਕਰਮ ਮਜੀਠੀਆ ਨਾਲ ਕਈ ਵਾਰ ਹੋ ਚੁੱਕੀ ਹੈ ਪੁੱਛਗਿੱਛ। ਅੱਜ ਦੇ ਪੰਜਾਬ News Bulletin ਵਿੱਚ ਇੰਨਾ ਹੀ। ਨਵੀਆਂ ਤੇ ਤਾਜ਼ਾ ਖਬਰਾਂ ਨਾਲ ਕੱਲ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।